ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸ਼ੀਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ ਜੀ। ਤੇ ਆਹ ਤਿੰਨ ਫਿਰ?
ਤਿੰਨ ਭਾਜੀ ਅੱਜ, ਇੱਕ ਵਿਕੀ ਆ, ਚਾਰ ਪਾਉਣੀਆਂ।
ਠੀਕ। ਅੱਛਾ, ਇੱਕ ਵਿਕ ਗਈ ਹੁਣ ਤੋਂ ਪਹਿਲਾਂ ਹੀ।
ਹਾਂਜੀ, ਵਿਕੀ। ਹਾਂ, ਉਹ ਡੇਰੇ ਤੇ ਲਈ ਗਏ ਵੀਰ ਨੇ।
ਠੀਕ ਹੈ।
ਹਾਂਜੀ, ਇੱਕ ਗੱਭਣ ਜੀ।
ਤੇ ਦੋ ਸੂਈਆਂ ਤੇ ਇੱਕ ਗੱਭਣ ਨਾ? ਠੀਕ ਹੈ। ਪਹਿਲਾਂ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਕਾਲੇ ਰੰਗ ਦੀ ਵੈੜ ਤੋਂ ਹੀ ਕਰ ਲਈਏ ਆਪਾਂ। ਥਣ ਦੇਖ ਸਕਦੇ ਦੇਖੋ, ਕਾਫੀ ਪਿਆਰਾ ਵਾ। ਆਹ ਦੇਖ ਸਕਦੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਵਾ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਭਾਜੀ ਪਹਿਲਾ ਸੂਆ, ਮੂੰਹ ਛਿੱਗੀ ਆ ਵੱਛੀ।
ਅੱਛਾ, ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਪਹਿਲਾ ਸੂਆ। ਸੂਈ ਨੂੰ ਭਾਜੀ ਇਹ ਤੀਜਾ ਦਿਨ ਜੀ।
ਤੀਸਰਾ ਦਿਨ ਆ।
ਹਾਂਜੀ, ਮਗਰ ਵੱਛਾ ਜੀ।
ਅੱਛਾ, ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਹੀ ਭਾਜੀ, ਭਾਵੇਂ ਬੋਲਾ ਲਾ ਲਓ, ਭਾਵੇਂ ਦੁੱਧ ਲਾ ਲਓ।
ਅੱਛਾ,
ਇਹ 8 ਲੀਟਰ ਹੈਗਾ ਜੀ ਪੱਕਾ, ਜਿਹੜਾ ਲੀਟਰ ਵਾਲਾ ਹੋਊਗਾ।
8 ਲੀਟਰ ਹੈਗਾ।
ਕਹਿਣ ਨੂੰ ਭਾਵੇਂ 9 ਕਹਿ ਦਈਏ।
ਤੇ ਕਿੰਨਾ? ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਉਹ 8। ਦੁੱਧ ਭਾਜੀ 11-12 ਕਿਲੋ ਚਵਾਊਗੀ ਵੱਛੀ।
ਠੀਕ ਹੈ ਜੀ।
ਹਾਂਜੀ, ਕਾਲੀ ਵੇਖ ਲਓ ਕੋਲ ਵਰਗੀ।
ਲਿਆ ਫਿਰ ਤੋਰੋ। ਹੁਣ ਮੌਕੇ ਤੇ 8 ਲੀਟਰ ਚਵਾ ਦੋਗੇ ਘਰੋਂ?
ਮੈਂ ਨਾ ਭਾਜੀ ਵੱਧ ਹੋਊਗਾ, 8 ਲੀਟਰ ਕਹਿ ਕੇ ਦਿੰਦੀ।
ਅੱਛਾ, ਠੀਕ ਹੈ ਜੀ।
ਆ ਉਧਰੋਂ ਘੁਮਾ ਲਈਏ ਭਾਜੀ, ਡਰਦੀਆਂ ਗਾਵਾਂ।
ਚਲੋ ਕੋਈ ਨਹੀਂ, ਅੰਦਰ ਘੁਮਾ ਦਿਓ। ਬਾਕੀ ਕੰਪੈਕਟ ਜਿਹਾ ਹਵਾਨਾ, ਗਾਂਹ ਨੂੰ ਜ਼ਿਆਦਾ ਤੱਕ ਗਾਂਹ ਨੂੰ ਆ ਜੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਵੱਛੀ ਭਾਵੇਂ 32 33 ਦੀ ਵੇਚ ਦਈਏ, ਪਰ 30 ਜੋ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨਾ?
ਤਿੰਨ ਹੀ ਕਰ ਦਾਂਗੇ ਭਾਜੀ, 27,000 ਦੀ ਦੇ ਦਾਂਗੇ।
ਅੱਛਾ, 3000 ਮਨ ਕਰ ਦੋ, 27,000 ਦੀ ਦੇ ਦੋਗੇ।
ਹਾਂ, ਹੋਰ ਭਾਜੀ 500 ਛੋੜ ਹੋ ਜੂਗੀ, 26.5 ਦੇ ਦਾਂ।
ਠੀਕ ਹੈ ਜੀ। ਚਲੋ,
ਵੇਲੋ ਰੰਗ ਕਾਲਾ ਬਲੈਕ ਪੂਰੀ ਜੇ,
ਕਾਲੇ ਰੰਗ ਦੀ ਵੈੜ ਹੈ, ਬਾਕੀ ਨਵੀਂ ਵੈੜ ਆ।
ਨਵੀਂ ਬੈੜ ਭਾਜੀ।
ਉਹ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਭਾਜੀ, ਮੰਗਾ ਪਾ ਕੇ ਥੱਲੇ ਰੱਸੀ ਪਾਈ ਦੀ ਜੇ।
ਅੱਛਾ, ਠੀਕ ਹੈ ਜੀ। ਥੱਲੇ ਰੱਸੀ ਪਾਈ ਦੀ ਕਹਿੰਦੇ।
ਹਾਂਜੀ, ਥੱਲੇ ਰੱਸੀ ਪਾਈ ਦੀ ਜੇ ਤੇ ਚੋਲੀ ਦੇ ਬਾਲਟੀ ਨਾਲ।
ਠੀਕ ਹੈ ਜੀ।
ਹਾਂਜੀ,
ਹੁਣ ਇੱਕ ਆ ਵੀ ਕਾਲੇ ਰੰਗ ਦੀ ਵੈੜ ਦਿਖਾ ਦਈਏ। ਹਾਂ, ਦੇਖ ਸਕਦੇ ਜੀ।
ਇਹ ਭਾਜੀ ਹੁਣੇ ਆਈ ਬੱਚੀ।
ਤੇ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ। ਥਣ ਚੰਗੇ ਗੈਪ ਤੇ ਥਣ ਹੈ ਜਿਹੜਾ, ਦੂਰ ਦੂਰ ਥਣ ਲੱਗਾ ਜਿਹੜਾ।
ਇਹ ਭਾਜੀ ਰਾਤੀ ਲਈ ਸੀ ਵੈੜ ਆਪਾਂ।
ਅੱਛਾ
ਰਾਤੀ ਭਾਜੀ ਮੈਂ ਤੇ ਵਿੱਕੀ ਦੋਵੇਂ ਹੀ ਹਾਂ।
ਅੱਛਾ
ਰਾਤੀ ਇਹਨੇ ਦੁੱਧ ਦਿੱਤਾ ਭਾਜੀ 11.5 ਕਿਲੋ।
ਅੱਛਾ
ਦੁੱਧ ਦੇ ਥੱਲੇ ਹੈਗਾ ਜੇ 22-23 ਲੀਟਰ, ਪਰ ਆਪਾਂ 20 ਲੀਟਰਾਂ ਹੀ ਦੇਣੀ ਆ।
ਅੱਛਾ ਅੱਛਾ
ਰਾਤੀ ਭਾਜੀ ਚੋਈ ਸੀ ਇਹ ਮੰਨ ਲਓ 6 ਵਜੇ, ਤੇ ਮੈਂ ਉਹਨਾਂ ਨੂੰ ਕਿਹਾ ਵੀ ਦਿਨੇ ਫੇਰ ਚੋਣੀ ਆ, ਮੰਨ ਲਓ ਦੁੱਧ ਵਾਹਵਾ ਦਿੱਤਾ ਗਾਂ ਨੇ, ਰਾਤੀ 11.5 ਕਿਲੋ ਦੁੱਧ ਮਿਲਿਆ।
ਅੱਛਾ
ਤੇ ਉਹ ਕਹਿੰਦੇ ਚੋ ਲਿਓ ਤੁਸੀਂ ਭਾਜੀ, ਦਿਨ ਸਵੇਰੇ ਗਏ ਤੇ ਐਂ ਬਣੀ ਗਾਂ।
ਅੱਛਾ ਅੱਛਾ
ਤੇ ਉਹਨਾਂ ਨੂੰ ਮੈਂ ਕਿਹਾ ਵੀ ਨਹੀਂ, ਅਸੀਂ ਗਾਂ ਨਹੀਂ ਚੋਣੀ, ਆ ਲਓ ਪੈਸੇ ਲੈ ਲਓ ਤੁਸੀਂ ਤੇ ਗਾਂ ਲੱਦੋ ਤੁਸੀਂ।
ਅੱਛਾ ਅੱਛਾ।
ਤੇ ਆਂਦੇ ਨਹੀਂ ਨਹੀਂ, ਗਾਂ ਹੀ ਚੋ ਕੇ ਦੇਣੀ, ਹੁਣ ਤੁਸੀਂ ਰਾਤੀ ਸਾਨੂੰ ਸਮਝਿਆ ਵੀ ਛਦਾਈ ਵੀ ਦੁੱਧ ਹੈਗਾ ਹੀ ਨਹੀਂ ਹੈਗਾ, ਤੇ ਗਾਂ ਹੀ ਦੇਣੀ ਚੋ ਕੇ ਆ।
ਅੱਛਾ।
ਮੈਂ ਕਿਹਾ ਵੀ ਘਰ ਦੇ ਆਂਦੇ ਵੀ ਆਵਾਜ਼ ਡੰਗਰ ਲਿਆਉਣੀ ਆ ਤੇ ਗਾਂ ਨਹੀਂ ਸੀ ਚੋਣੀ।
ਅੱਛਾ। ਅੱਛਾ।
ਤੇ ਮੈਂ ਕਿਹਾ ਨਹੀਂ ਨਹੀਂ, ਗਾਂ ਆਂਦੇ ਚੋ ਕੇ ਦੇਣੀ ਆ। ਆਂਦੇ ਉਸ ਤਰ੍ਹਾਂ ਨਹੀਂ, ਗਾਂ ਹੀ ਨਹੀਂ ਦੇਣੀ, ਆਪਣਾ 500 ਰੁਪਇਆ ਸਾਈ ਵੱਲ ਵਾਪਸ।
ਅੱਛਾ। ਅੱਛਾ।
ਭਾਜੀ ਮੁੜ ਕੇ ਅਸੀਂ ਕਿਹਾ ਵੀ ਚੱਲ ਲਿਆਓ ਬਾਲਟੀ, ਚੋਲੀ ਭਾਜੀ ਸਾਰੀ ਗਾਂ ਚੋਲੀ, ਫੇਰ ਭਾਜੀ ਦੇਣੇ ਉਹਨੇ ਦੁੱਧ ਦਿੱਤਾ ਗਾਂ।
ਅੱਛਾ।
ਦੁੱਧ 22-23 ਲੀਟਰ ਆ, ਪਰ 20 ਲੀਟਰਾਂ 'ਚ ਕੋਈ ਚੋਲੇ। ਹੁਣ ਚਵਾਈ ਹੋਈ ਏ, ਚਵਾਈ ਹੋਈ ਆਪਣੀ 6, 6:30 ਵਜੇ ਚਵਾਈ ਹੋਈ ਜੀ।
ਅੱਛਾ। ਅੱਛਾ, ਚਵਾਈ ਹੋਈ ਹੈ। ਲਿਆ ਫਿਰ ਤੋਰੋ। ਹਾਂ, ਠੀਕ ਹੈ ਜੀ, ਚੋ ਕੇ ਲਿਆਂਦੀ ਆ।
ਹਾਂ, ਚੋ ਕੇ ਅੱਜ ਹੀ ਹੋਈ ਜੀ।
ਤੇ ਦੁੱਧ ਹੁਣ ਚਵਾ ਦੋਗੇ 20 ਲੀਟਰ ਘਰੋਂ?
ਮੈਂ ਨਾ ਵੀ ਭਾਜੀ ਵਾਧੂ ਹੋਊਗਾ ਦੁੱਧ, 22-23 ਲੀਟਰ ਆ, ਪਰ 20 ਲੀਟਰਾਂ 'ਚ ਦੇਣੀ ਗਾ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ ਜੇ?
ਸੋ ਇਹਨੇ ਭਾਜੀ 6-7 ਦਿਨਾਂ 'ਚ ਹੋ ਗਏ ਆ। ਜਰਸੀ ਜੇ ਕਾਲੇ ਰੰਗ ਦੀ,
ਬਾਕੀ ਸੂਈ ਸਵਾਈ ਆ ਆਪਣੀ, ਕੋਈ ਵੀਰ ਚਵਾਈ ਕਰਕੇ ਲੈ ਜੇ।
ਠੰਡੀ ਭਾਜੀ ਇੱਧਰ ਦੇਖੋ
ਉਤਰਾ ਵੀ ਠੰਡੀ ਧੀਰੀ ਆ। ਠੀਕ ਹੈ ਜੀ। ਬਾਕੀ ਹੁਣ ਕੋਈ 11, 11:30 ਦਾ ਟਾਈਮ ਹੋਣਾ ਵਾ ਜਿਹੜਾ ਵੀਡੀਓ ਬਣਾਉਣ ਦਾ। ਤੇ ਬੱਚਾ ਕਿਹੜਾ ਜਿਹਦਾ?
ਭਾਜੀ, ਮਾਂ ਬੱਚਾ ਜਿਹਾ ਵਿਖਾ ਦਿਓ।
ਅੱਛਾ, ਆਹ ਬੱਚਾ ਹੈ।
ਹਾਂਜੀ ਭਾਜੀ, ਐਡੇ ਐਡੇ ਮੋਟੇ ਥਣ ਕਰਦੀ ਗਾਂ, ਪੂਰੇ ਥਣ ਫਲਾਉਂਦੀ ਆ, ਲੰਮੇ ਕਰਦੀ ਆ।
ਅੱਛਾ, ਠੀਕ ਠੀਕ ਹੈ।
ਚੋਣ ਚਵਾ ਅਗਲੇ ਨਾਲ ਅਗਲਾ ਸਾਵਾ ਹੋਊਗਾ, ਮਗਰ ਪਿਛਲੇ ਨਾਲ ਪਿਛਲਾ ਸਾਵਾ ਹੋਊਗਾ। ਦੁੱਧ ਭਾਜੀ 20 ਲੀਟਰ ਨਾ ਹੋਵੇ, ਕੋਈ ਸਾਈ ਪਾ ਕੇ ਗਾਂ ਚ ਵਾਲੇ 3-4 ਹਜ਼ਾਰ ਰੁਪਏ ਪਾਊਗਾ ਤਾਂ ਅਸੀਂ ਗਾਂ ਚ ਵਾ ਦਾਂਗੇ ਇਹਨੂੰ।
ਬਾਕੀ ਇਹ ਸੂਈ ਸਵਾਈ ਹੈ। ਅੱਛਾ। ਅੱਛਾ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ ਸਾਡੇ ਘਰ, 20 ਲੀਟਰ ਦੁੱਧ ਹੋਵੇ ਤੇ ਗਾਂ ਲੈ ਜੇ, ਨਾ ਨਿਕਲੇ ਤੇ ਭਾਜੀ ਫਿਰ ਕੋਈ ਗੱਲ ਨਹੀਂ, ਜੋ ਡਾਨਾ ਖੂਹ ਪਾਵਾਂਗੇ ਡਬਲ ਭਾਜੀ ਦੇ ਦਾਂਗੇ।
ਅੱਛਾ। ਜੇ 20 ਲੀਟਰ ਨਾ ਨਿਕਲੇ ਤੇ ਫਿਰ ਸਾਈ ਡਬਲ।
ਜਾਓ ਜੇ ਤਿੰਨ ਪਾਊ 6 ਦਊਂਗਾ, ਜੇ 20 ਲੀਟਰ ਦੁੱਧ ਨਾ ਹੋਊ।
ਅੱਛਾ। ਅੱਛਾ।
ਪਰ ਦੁੱਧ ਭਾਜੀ 22-23 ਲੀਟਰ ਹੀ ਆ, ਪਰ 20 ਲੀਟਰ ਦੇ ਨਹੀਂ ਪਤਾ ਪਤਾ ਠੰਡ।
ਅੱਛਾ। ਬਾਕੀ ਇਹ ਆ ਕਿ ਸੂਈ ਸਵਾਈ ਆ, ਕੋਈ ਵਿੱਚ ਚਵਾਈ ਕਰਕੇ ਖੜੇ ਹਨਾ।
ਹਾਂ ਭਾਜੀ, ਠੰਡ ਠੁੰਡ ਹੈ, ਤੁਹਾਨੂੰ ਪਤਾ ਆਏ ਸਵੇਰੇ ਆਈ ਆ ਤੇ ਥੋੜਾ ਪਾਈਆ ਖਾਣ ਦਾ ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ 20 ਲੀਟਰ ਦੁੱਧ ਹੋਊਗਾ।
ਤੇ ਇਹਦਾ ਮੁੱਲ?
ਮੈਂ ਨਾ ਭਾਜੀ ਦੁਕਾਨ ਨੂੰ ਪੂਰੀ ਬਣ ਜਾਂਦੀ ਹੈ। ਹੁਣ ਚਵਾਈ ਹੋਈ ਜੀ।
ਠੀਕ ਹੈ। ਤੇ ਮੁੱਲ ਇਹਦਾ?
ਮੁੱਲ ਭਾਜੀ ਦਾ 63,000।
63,000।
ਹਾਂਜੀ,
ਇਹ ਕੀ ਕਿਹੜਾ ਮੁੱਲ ਕਰਤਾ ਜੀ ਅੱਜ?
ਮੁੱਲ ਭਾਜੀ ਵੇਖ ਲਓ, ਗਾਈ ਵੱਡੀ ਏ।
ਜੋੜੇ ਦਾ ਥੋੜਾ ਪੁੱਛਿਆ ਵਾ, ਕੱਲੀ ਦਾ ਪੁੱਛਿਆ ਜੇ।
ਹਾਂਜੀ, 60 ਦੀ ਦੇ ਦਈਏ,
ਨਹੀਂ ਕਰੋ ਕੁਛ ਮਾਨਤਾ ਨਾ।
50 ਹੀ ਦੇ ਦਈਏ ਭਾਜੀ, 50 ਹੀ ਦੇ ਦਈਏ,
ਅੱਛਾ, ਹੋਰ ਮੌਕੇ ਤੇ ਕਰ ਦੋਗੇ?
ਹੋਰ ਦੋ ਛੱਡ ਦਈਏ, 48,000 ਦੀ ਦੇ ਦਈਏ।
48,000 ਦੀ ਦੇ ਦੋਗੇ? ਚਲੋ ਠੀਕ ਹੈ। ਬਾਕੀ ਕੋਈ ਫੋਨ ਲਾਵੇ, ਮਾਨਤਾ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ, ਫੋਨ ਲਾਵੇ ਕੋਈ ਗੱਲ ਨਹੀਂ, ਦੇ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ। ਬਾਕੀ ਭਾਜੀ ਮੰਨ ਲਓ ਹੁਣ ਪੱਠੇ ਪੁੱਠੇ ਵਾਧੂ ਆ ਗਏ ਆ, ਤੇ ਮੰਨ ਲਓ ਕੋਈ ਰੇੜੇ ਰਾੜੇ ਜਾ ਕੇ ਛੱਡੂ ਨਾ, ਦੁੱਧ ਬਹੁਤਾ ਨਹੀਂ ਨਾ ਮੰਨਦਾ, ਤੇ 25-26 ਲੀਟਰ ਵਧੀਆ ਚਵਾਊਗੀ।
ਅੱਛਾ। ਅੱਛਾ। ਅੱਛਾ।
25-26 ਲੀਟਰ, ਐਵੇਂ ਭਾਜੀ ਕਹਿ ਦਈਏ 27 28, 25-26 ਤੋਂ ਨਹੀਂ ਮਰਦੀ ਵੱਛੀ।
ਅੱਛਾ, ਠੀਕ ਹੈ ਜੀ।
ਹਾਂਜੀ, ਆਹ ਗੱਭਣ ਆ ਗਈ ਜੀ।
ਤੇ ਹੁਣ ਇੱਕ ਆ ਗੱਭਣ ਆ ਗਈ ਜੇ।
ਚੱਲ
ਇਹ ਕਿੰਨਾ ਕੁ ਲੈ ਜੂ ਟਾਈਮ?
ਟਾਈਮ ਭਾਜੀ ਇਹਨੇ ਵੀ ਹਫ਼ਤਾ ਕੁ ਲੈ ਹੀ ਜਾਊਗੀ, ਗੱਲ ਕਰਨੀ ਆ।
ਅੱਛਾ।
ਹਾਂਜੀ, ਬਾਕੀ ਠੰਡੀ ਧੀਰੀ ਹੈ, ਜਰਸੀ ਆ। ਆ ਦੇਖੋ
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਭਾਜੀ ਇਹਨੇ ਪਹਿਲੇ ਸੂਏ ਕਹਿੰਦੇ ਆ ਵੀ 12-13 ਲੀਟਰ ਚਵਾਇਆ ਹੈ, ਪੈਰ ਕੀ ਮੈਂ ਨਾ ਇੰਨਾ ਕੁ ਚਵਾ ਦੇ ਤੇ ਬੜਾ ਹੀ ਆ।
ਅੱਛਾ, ਲਿਆਓ ਫਿਰ ਤੋਰ ਦਈਏ ਇਹਨੂੰ।
ਹਾਂਜੀ, ਬਾਕੀ ਆ ਵੇਖ ਲਓ ਮੋਟੇ ਦੇ ਲਿਆ ਜੀ, ਕੰਨ ਨਿੱਕੇ ਨਿੱਕੇ ਜੀ, ਪਿਓਰ ਜਰਸੀ ਜੇ।
ਛੋਟੇ ਛੋਟੇ ਕੰਨ ਆ ਜਿਹੜੇ ਆ, ਜਰਸੀਆਂ ਹੀ ਆ ਲਗਭਗ ਸਾਰੀਆਂ, ਕੋਈ ਕਾਲੀ ਹੈ ਤੇ ਕੋਈ ਗੋਰੀ ਹੈ।
ਆ ਲਾ ਦੀ ਭਾਜੀ ਕੰਨ।
ਲਾਉਣਾ ਤੇ ਲਾ ਦੋ।
ਬਾਕੀ ਇੱਕ ਸਾਈਡ ਤੇ ਥੋੜੀ ਜਿਹੀ ਭੱਲ ਵੀ ਪਈ ਹੈ,
ਭਾਜੀ ਭਾਈ ਭਾਜੀ ਥੋੜੀ ਜਿਹੀ।
ਕਈ ਵਾਰੀ ਭਲਾਂ ਪੈ ਜਾਂਦੀਆਂ ਅਕਸਰ ਡੰਗਰਾਂ ਦੇ। ਬਾਕੀ ਚੰਗੀ ਤਿਆਰ ਹੋਣੀ ਹੈ ਵੀ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਇਹਦਾ ਮੇਰਾ ਤਾਂ ਭਾਈ 2 ਛੱਡ ਦਈਏ, 40 ਤੋਂ 38 ਦੇ ਦਈਏ।
ਨਹੀਂ, 38 ਦੀ ਨਾ ਦੋ,
ਕਿੰਨੇ ਦਈਏ? 35 ਦੇ ਦਈਏ,
ਵੇਖ ਲਓ ਤੁਹਾਡੀ ਮਰਜ਼ੀ ਜੇ।
ਤੁਸੀਂ ਦੱਸ ਦਿਓ।
ਕਰ ਦਈਏ ਜਾਇਜ਼ ਜਿਹਾ
ਹੋਰ ਭਾਈ 2 ਛੱਡ ਦਈਏ, 33 ਦੇ ਦਈਏ, ਪੂਰੇ 30 ਦੇ ਦਈਏ ਭਾਜੀ, ਪੂਰੇ 30,000 ਦੀ ਭਾਜੀ।
33,000 ਦੀ ਦੇ ਦੇ। ਅੱਛਾ, ਪੂਰੇ 30 ਦੀ।
ਵੇਖ ਲਓ ਜੇ ਬਣਨੀ ਜੇ ਗਈ।
ਠੀਕ ਹੈ ਜੀ,
ਹਾਂਜੀ, ਇਧਰ ਦੇਖੋ ਚੱਡਾ ਕਿੱਡਾ ਖੋਲਣ ਡਈ।
ਠੀਕ ਹੈ।
ਹਾਂਜੀ, ਆਹ ਬਾਕੀ ਭਾਲਿਆ ਭਾਜੀ ਥੋੜੀ ਜਿਹੀ। ਥਣਾ ਥੁਣਾ ਦੀ ਆਪਣੀ ਗਾਰੰਟੀ ਹੈ ਪਿੱਛੇ ਦੀ, ਬਾਕੀ ਕੋਈ ਟਿੱਪ ਕੇ ਖੜੇ ਥਣ ਥੁਣ ਓਕੇ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਜਿਹਨੇ ਵੀ ਲੰਗਰ ਲੈਣਾ ਮੰਨ ਲਾ ਸਾਈ ਪਾਵੇ ਤੇ ਆਪਣਾ ਪਾਸ ਕਰਕੇ, ਚੈੱਕ ਪਾਸ ਕਰਕੇ ਖੜੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਕਿ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪਣਾ ਵੇਖ ਚਾਖ ਕੇ ਫੇਰ ਹੀ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।